ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਸਵੇਰੇ ਮੈਂ ਇੱਕ ਕਮਿਊਨਿਟੀ ਪਾਈ ਸੀ, ਪੋਸਟ ਪਾਈ ਸੀ, ਉਹਦੇ ਵਿੱਚ ਪੁੱਛਿਆ ਸੀ ਕਿ ਤੁਹਾਨੂੰ ਲੇਡੀਜ਼ ਕੋਟੀ ਦਾ ਡਿਜ਼ਾਈਨ ਚਾਹੀਦਾ ਹੈ ਜਾਂ ਜੈਂਟਸ ਕੋਟੀ ਦਾ, ਤੇ ਸਭ ਤੋਂ ਵੱਧ ਜਿਹੜੀਆਂ ਵੋਟਾਂ ਆ ਉਹ ਲੇਡੀਜ਼ ਕੋਟੀ ਦੇ ਡਿਜ਼ਾਈਨ ਨੂੰ ਪਈਆਂ ਸੀ। ਇਸ ਲਈ ਮੈਂ ਅੱਜ ਲੇਡੀਜ਼ ਕੋਟੀ ਦਾ ਡਿਜ਼ਾਈਨ ਜਿਹੜਾ ਤੁਹਾਡੇ ਲਈ ਲੈ ਕੇ ਆਈ ਹਾਂ। ਬਹੁਤ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਸੌਖਾ ਡਿਜ਼ਾਈਨ ਹੈ। ਚਾਰ ਸਲਾਈਆਂ ਵਿੱਚ ਡਿਜ਼ਾਈਨ ਇੱਕ ਵਾਰੀ ਬਣ ਜਾਏਗਾ, ਫਿਰ ਚਾਰ ਸਲਾਈਆਂ ਤੋਂ ਬਾਅਦ ਡਿਜ਼ਾਈਨ ਜਿਹੜਾ ਆਪਾਂ ਚੇਂਜ ਕਰਕੇ ਦੂਸਰੇ ਕੁੰਡਿਆਂ ਤੇ ਬਣਾਉਣਾ ਹੈ। ਡਿਜ਼ਾਈਨ ਵੈਸੇ ਅੱਠ ਸਲਾਈਆਂ ਦੇ ਵਿੱਚ ਪੂਰਾ ਕੰਪਲੀਟ ਹੋਏਗਾ ਤੇ ਪੰਜ ਪੰਜ ਦੇ ਹਿਸਾਬ ਨਾਲ ਇਹਦੇ ਵਿੱਚ ਆਪਾਂ ਕੁੰਡੇ ਪਾਉਣੇ ਨੇ। ਬਹੁਤ ਸੌਖਾ ਡਿਜ਼ਾਈਨ ਆ, ਪੰਜ ਕੁੰਡਿਆਂ ਤੇ ਡਿਜ਼ਾਈਨ ਪਏਗਾ ਤੇ ਚਾਰ ਸਲਾਈਆਂ ਦੇ ਵਿੱਚ ਇੱਕ ਵਾਰ ਡਿਜ਼ਾਈਨ ਬਣ ਜਾਏਗਾ, ਫਿਰ ਉਸ ਤੋਂ ਬਾਅਦ ਅਗਲੀਆਂ ਚਾਰ ਸਲਾਈਆਂ ਦੇ ਵਿੱਚ ਡਿਜ਼ਾਈਨ ਜਿਹੜਾ ਉਹ ਆਪਾਂ ਚੇਂਜ ਕਰਕੇ ਬਣਾਵਾਂਗੇ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਤੇ ਜੇ ਤੁਸੀਂ ਇਸ ਤਰ੍ਹਾਂ ਦੇ ਕੁੰਡੇ ਪਾਉਣੇ ਚਾਹੁੰਦੇ ਹੋ ਤੇ ਪਲੀਜ਼ ਵੀਡੀਓ ਦੇ ਨੀਚੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਸ ਤਰ੍ਹਾਂ ਦੇ ਕੁੰਡੇ ਪਾਉਣ ਦੀ ਜੇ ਜਾਚ ਸਿੱਖਣੀ ਹੈ ਤੇ ਮੈਂ ਉਹਨਾਂ ਦੀ ਵੀਡੀਓ ਜ਼ਰੂਰ ਬਣਾਵਾਂਗੀ। ਇਹ ਵਾਲੇ ਕੁੰਡੇ ਦੋ ਰੰਗਾਂ ਵਿੱਚ ਵੀ ਪੈ ਜਾਂਦੇ ਨੇ ਤੇ ਇੱਕ ਰੰਗ ਵਿੱਚ ਵੀ ਪੈ ਜਾਂਦੇ ਨੇ, ਬਹੁਤ ਹੀ ਸੋਹਣੇ ਕੁੰਡੇ ਪੈਂਦੇ ਨੇ। ਤੇ ਇਸ ਤਰ੍ਹਾਂ ਦੇ ਜੇ ਤੁਸੀਂ ਆਪਣੇ project ਦੇ ਨੀਚੇ ਲੇਡੀਜ਼ ਕੋਟੀ ਦੇ ਨੀਚੇ ਕੁੰਡੇ ਪਾਉਣੇ ਚਾਹੁੰਦੇ ਹੋ ਤੇ ਕਮੈਂਟ ਕਰਕੇ ਮੈਨੂੰ ਪਲੀਜ਼ ਜ਼ਰੂਰ ਦੱਸਿਓ। ਹੁਣ ਆਪਾਂ ਡਿਜ਼ਾਈਨ ਜਿਹੜਾ ਉਹ ਬਣਾਉਣਾ ਸ਼ੁਰੂ ਕਰਾਂਗੇ। ਪੰਜ ਪੰਜ ਦੇ ਹਿਸਾਬ ਨਾਲ ਕੁੰਡੇ ਪਾ ਕੇ ਦੋ ਕੁੰਡੇ ਵਾਧੂ ਪਾ ਲਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਪੂਰਾ ਆ ਜਾਏਗਾ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਵੀ ਲਾਈਕ ਕਰਨਾ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਸਿੱਧੇ ਪਾਸਿਓਂ ਪਹਿਲਾ ਕੁੰਡਾ ਉਤਾਰ ਲਿਆ, ਫਿਰ ਪੰਜ ਕੁੰਡੇ ਸਿੱਧੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਇੱਥੇ ਆਪਾਂ ਇੱਕ ਵਲ ਪਾ ਦੇਣਾ, ਇੱਕ ਜਾਲੀ ਪਾ ਦੇਣੀ ਆ। ਹੁਣ ਆਪਾਂ ਪੰਜ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ ਹੈ ਤੇ ਜਦੋਂ ਆਪਾਂ ਇਸ ਤਰੀਕੇ ਦੇ ਨਾਲ ਪੰਜ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਇਹ ਬਹੁਤ ਹੀ ਔਖਾ ਹੋ ਜਾਂਦਾ ਆ। ਪਹਿਲਾਂ ਵੀ ਮੈਂ ਤੁਹਾਨੂੰ ਇਹ ਟ੍ਰਿਕ ਦੱਸੀ, ਅੱਜ ਫੇਰ ਦੱਸ ਰਹੀ ਹਾਂ ਕਿ ਜਦੋਂ ਵੀ ਜ਼ਿਆਦਾ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰਨਾ ਹੈ, ਉਦੋਂ ਜੇ ਆਪਾਂ ਇਸ ਤਰੀਕੇ ਦੇ ਨਾਲ ਇਹ ਵੇਖੋ ਕਰਦੇ ਹਾਂ ਤੇ ਬਹੁਤ ਹੀ ਔਖਾ ਜਿਹੜਾ ਹੁੰਦਾ ਏ। ਤੇ ਇਹਦੇ ਲਈ ਸੌਖਾ ਤਰੀਕਾ ਤੁਹਾਨੂੰ ਮੈਂ ਦੱਸਣ ਜਾ ਰਹੀ ਹਾਂ। ਇੱਥੇ ਆਪਾਂ ਇੱਕ ਵਾਲ ਪਾ ਲਿਆ ਪੰਜ ਕੁੰਡੇ ਸਿੱਧੇ ਬਣਾ ਕੇ। ਹੁਣ ਆਪਾਂ ਕੀ ਕਰਾਂਗੇ, ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਆਪਾਂ ਇੱਧਰ ਵਾਲੀ ਸਿਲਾਈ ਤੇ ਪਾ ਲਏ। ਹੁਣ ਇਹ ਵਾਲੇ ਕੁੰਡੇ ਨੂੰ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ ਕਰਕੇ। ਹੁਣ ਇਹ ਜਿਹੜੇ ਚਾਰ ਕੁੰਡੇ ਆ ਇਹ ਆਪਾਂ ਇਸ ਤਰ੍ਹਾਂ ਨੀਚੇ ਸੁੱਟ ਦੇਣੇ। ਇੱਕ, ਦੋ, ਤਿੰਨ, ਤੇ ਚਾਰ। ਚਾਰ ਇਸ ਤਰ੍ਹਾਂ ਆਪਾਂ ਕੁੰਡੇ ਨੀਚੇ ਸੁੱਟਤੇ, ਆਪਣੇ ਆਪ ਹੀ ਸਾਡੇ ਪੰਜ ਕੁੰਡਿਆਂ ਤੋਂ ਇੱਕ ਕੁੰਡਾ ਬਣ ਗਿਆ। ਹੁਣ ਇੱਥੇ ਆਪਾਂ ਫੇਰ ਇੱਕ ਜਾਲੀ ਪਾ ਲੈਣੀ ਆ। ਆਪਾਂ ਪੰਜ ਕੁੰਡੇ ਇੱਥੇ ਘਟਾਏ ਆ, ਵਧਾਏ ਸਿਰਫ ਦੋ ਕੁੰਡੇ ਆ। ਹੁਣ ਇਸ ਤੋਂ ਬਾਅਦ ਇੱਕ ਡਿਜ਼ਾਈਨ ਸਾਡਾ ਪੂਰਾ ਹੋ ਗਿਆ। ਫਿਰ ਬਣਾਵਾਂਗੇ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਆਪਾਂ ਫਿਰ ਸਿੱਧੇ ਬਣਾ ਲਏ ਆ। ਹੁਣ ਇੱਥੇ ਆਪਾਂ ਇੱਕ ਜਾਲੀ ਪਾ ਲੈਣੀ ਆ। ਹੁਣ ਆਪਾਂ ਪੰਜ ਕੁੰਡਿਆਂ ਤੋਂ ਫਿਰ ਇੱਕ ਕੁੰਡਾ ਕਰਨਾ ਹੈ। ਆਹ ਵੇਖੋ, ਇੱਕ, ਦੋ, ਤਿੰਨ, ਚਾਰ ਤੇ ਪੰਜਵੇਂ ਕੁੰਡੇ ਨੂੰ ਆਪਾਂ ਸਿੱਧਾ ਬਣਾ ਲੈਣਾ। ਸੌਖੇ ਤਰੀਕਾ ਆ ਘਟਾਉਣ ਦਾ। ਵੈਸੇ ਤੁਸੀਂ ਪੰਜਾਂ ਤੋਂ ਸਿੱਧਾ ਇੱਕ ਵੀ ਕਰ ਸਕਦੇ ਜੇ, ਜੇ ਤੁਹਾਡੇ ਕੋਲੋਂ ਆਸਾਨੀ ਨਾਲ ਹੋ ਜਾਂਦਾ ਆ ਤੇ ਤੁਸੀਂ ਕਰ ਲਵੋ। ਥੋੜ੍ਹਾ ਟਾਈਟ ਹੋ ਜਾਂਦਾ, ਇਸ ਲਈ ਔਖਾ ਜਿਹੜੇ ਸਾਡੇ ਕੋਲ ਕੁੰਡੇ ਜਿਹੜੇ ਆ ਔਖੇ ਘਟਦੇ ਆ। ਜੇ ਆਪਾਂ ਇਸ ਤਰੀਕੇ ਦੇ ਨਾਲ ਘਟਾ ਲਾਂਗੇ ਤੇ ਸਾਨੂੰ ਕੋਈ ਵੀ ਮੁਸ਼ਕਲ ਨਹੀਂ ਆਏਗੀ। ਕਈ ਵਾਰੀ ਧਾਗਾ ਵਿੱਚੋਂ ਕੋਈ ਰਹਿ ਜਾਂਦਾ, ਫਿਰ ਸਾਡੇ ਕੁੰਡੇ ਜਿਹੜੇ ਉਹ ਡਿੱਗ ਜਾਂਦੇ ਆ। ਇੱਥੇ ਆਪਾਂ ਫੇਰ ਇੱਕ ਜਾਲੀ ਪਾ ਲੈਣੀ ਆ ਤੇ ਅਗਲਾ ਕੁੰਡਾ ਜਿਹੜਾ ਉਹਨੂੰ ਸਿੱਧਾ ਬਣਾ ਲੈਣਾ। ਪਹਿਲੀ ਸਿਲਾਈ ਬਣ ਗਈ ਹੈ ਡਿਜ਼ਾਈਨ ਦੀ। ਹੁਣ ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ। ਬਹੁਤ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੋਏਗਾ ਤੇ ਬਣਾਉਣ ਵਿੱਚ ਵੀ ਬਹੁਤ ਹੀ ਸੌਖਾ ਆ। ਦੂਸਰੀ ਸਿਲਾਈ ਆਪਾਂ ਪੂਰੀ ਉਲਟੀ ਉਲਟੀ ਬਣਾ ਲੈਣੀ ਹੈ। ਉਲਟੀਆਂ ਸਿਲਾਈਆਂ ਇਹਦੇ ਵਿੱਚ ਸਾਰੀਆਂ ਹੀ ਉਲਟੀਆਂ ਹੀ ਬਣਨੀਆਂ ਨੇ, ਸਿਰਫ ਸਿੱਧੀ ਸਿਲਾਈ ਵਿੱਚ ਹੀ ਡਿਜ਼ਾਈਨ ਬਣੇਗਾ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ ਸਿੱਧੇ ਪਾਸਿਓਂ। ਪਹਿਲਾ ਕੁੰਡਾ ਉਤਾਰ ਲਿਆ, ਪੰਜ ਕੁੰਡੇ ਸਿੱਧੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਸਿੱਧੇ ਬਣਾ ਲਏ। ਹੁਣ ਅੱਗੇ ਸਾਡੇ ਕੋਲ ਇਹ ਕੁੰਡੇ ਆ ਗਏ ਜਿਨ੍ਹਾਂ ਤੇ ਆਪਾਂ ਡਿਜ਼ਾਈਨ ਬਣਾਇਆ ਸੀ। ਇਹਨਾਂ ਵਿੱਚੋਂ ਹੁਣ ਇੱਕ ਕੁੰਡਾ ਜਿਹੜਾ ਸਿੱਧਾ ਬਣਾ ਲੈਣਾ, ਜਿਹੜਾ ਪਹਿਲਾਂ ਆਪਾਂ ਵਾਲ ਪਾਇਆ ਸੀ। ਇੱਥੇ ਹੁਣ ਇੱਕ ਵਾਲ ਪਾਵਾਂਗੇ, ਫਿਰ ਆਹ ਸੈਂਟਰ ਵਾਲਾ ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਇੱਕ ਵਾਲ ਪਾਵਾਂਗੇ ਤੇ ਇਹ ਵਾਲਾ ਕੁੰਡਾ ਸਿੱਧਾ ਬਣਾਵਾਂਗੇ। ਇਹ ਸਾਡੇ ਫੇਰ ਹੁਣ ਪੰਜ ਤੋਂ ਪੰਜ ਕੁੰਡੇ ਹੋ ਗਏ। ਇੱਕ, ਦੋ, ਤਿੰਨ, ਚਾਰ, ਪੰਜ। ਅਗਲੇ ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਸੈਂਟਰ ਵਾਲਾ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਵੀ ਸਿੱਧਾ। ਉਲਟਾ ਕੁੰਡਾ ਇਹਦੇ ਵਿੱਚ ਕੋਈ ਵੀ ਨਹੀਂ ਬਣੇਗਾ, ਸਾਰੇ ਸਿੱਧੇ ਹੀ ਬਣਦੇ ਨੇ। ਉਲਟੀ ਸਿਲਾਈ ਜਿਹੜੀ ਆ ਉਹ ਆਪਾਂ ਪੂਰੀ ਉਲਟੀ ਬਣਾ ਲੈਣੀ ਆ।
ਉਲਟੀ ਸਿਲਾਈ ਪੂਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਲਾਂਗੇ, ਫਿਰ ਸਿੱਧੀ ਸਿਲਾਈ ਦੇ ਵਿੱਚ ਡਿਜ਼ਾਈਨ ਬਣੇਗਾ। ਚਾਰ ਸਿਲਾਈਆਂ ਦਾ ਡਿਜ਼ਾਈਨ ਸਾਡਾ ਬਣ ਗਿਆ ਹੈ। ਹੁਣ ਇਸ ਤੋਂ ਬਾਅਦ ਆਪਾਂ ਡਿਜ਼ਾਈਨ ਜਿਹੜਾ ਉਹ ਚੇਂਜ ਕਰਾਂਗੇ। ਚੌਥੀ ਸਿਲਾਈ ਬਣਾ ਲਈ ਆਪਾਂ ਉਲਟੀ ਉਲਟੀ। ਹੁਣ ਆ ਗਏ ਹਾਂ ਪੰਜਵੀਂ ਸਿਲਾਈ ਤੇ। ਹੁਣ ਵੇਖੋ ਕਿਸ ਤਰ੍ਹਾਂ ਕਰਾਂਗੇ। ਪਹਿਲਾ ਕੁੰਡਾ ਉਤਾਰ ਲਿਆ। ਹੁਣ ਇੱਥੇ ਸਟਾਰਟਿੰਗ ਤੇ ਹੀ ਆਪਾਂ ਜਾਲੀ ਪਾ ਲੈਣੀ ਆ। ਸਟਾਰਟਿੰਗ ਤੇ ਜਾਲੀ ਪਾ ਕੇ ਫਿਰ ਪੰਜ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਵਾਂਗੇ ਇਸ ਤਰ੍ਹਾਂ, ਜਿਸ ਤਰ੍ਹਾਂ ਪਹਿਲਾਂ ਤੁਹਾਨੂੰ ਦੱਸਿਆ ਆ। ਇਸੇ ਤਰੀਕੇ ਦੇ ਨਾਲ ਤੁਸੀਂ ਪੰਜ ਕੁੰਡਿਆਂ ਤੋਂ ਇੱਕ ਕੁੰਡਾ ਕਰੋਗੇ ਤੇ ਬਹੁਤ ਹੀ ਆਸਾਨੀ ਦੇ ਨਾਲ ਤੁਹਾਡੇ ਕੋਲ ਕੁੰਡੇ ਜਿਹੜੇ ਆ ਉਹ ਕੱਟ ਜਾਣਗੇ। ਹੁਣ ਇੱਥੇ ਆਪਾਂ ਫੇਰ ਇੱਕ ਜਾਲੀ ਪਾ ਦੇਣੀ ਆ ਤੇ ਅਗਲੇ ਪੰਜ ਕੁੰਡੇ ਸਿੱਧੇ ਬਣਾਉਣੇ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਸਿੱਧੇ ਬਣਾ ਲਏ, ਫਿਰ ਜਾਲੀ ਪਾਵਾਂਗੇ, ਫਿਰ ਪੰਜ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਵਾਂਗੇ। ਇਸ ਤਰੀਕੇ ਦੇ ਨਾਲ ਹੀ ਆਪਾਂ ਪੰਜ ਕੁੰਡਿਆਂ ਤੋਂ ਇੱਕ ਕੁੰਡਾ ਕਰ ਲੈਣਾ। ਫਿਰ ਇੱਕ ਜਾਲੀ ਪਾਵਾਂਗੇ ਤੇ ਅਗਲੇ ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ ਤੇ ਲਾਸਟ ਵਾਲਾ ਜਿਹੜਾ ਉਹਨੂੰ ਵੀ ਸਿੱਧਾ ਬਣਾ ਲਾਂਗੇ। ਹੁਣ ਉਲਟੀ ਸਾਈਡ ਤੇ ਆ ਗਏ ਹਾਂ। ਉਲਟੀ ਸਿਲਾਈ ਪੂਰੀ ਉਲਟੀ ਬਣੇਗੀ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਉਲਟੀ ਬਣਾ ਲੈਣੀ ਹੈ। ਇਸ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਉਲਟੀ ਸਿਲਾਈ ਤੋਂ ਸਿੰਪਲ ਉਲਟੀਆਂ ਸਿਲਾਈਆਂ ਬਣਦੀਆਂ, ਉਹ ਬਹੁਤ ਜਲਦੀ ਜਲਦੀ ਬਣ ਕੇ ਆਉਂਦੇ ਨੇ, ਕਿਉਂਕਿ ਸਾਨੂੰ ਉਲਟੀ ਸਾਈਡ ਤੇ ਡਿਜ਼ਾਈਨ ਨਹੀਂ ਬਣਾਉਣਾ ਪੈਂਦਾ। ਉਲਟੀ ਸਿਲਾਈ ਆਪਾਂ ਸਿੰਪਲ ਬਣਾ ਲੈਂਦੇ, ਇਹਦੇ ਨਾਲ ਡਿਜ਼ਾਈਨ ਜਿਹੜਾ ਬਹੁਤ ਜਲਦੀ ਉਸਰ ਕੇ ਆਉਂਦਾ ਆ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਸੱਤਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ। ਜਿਹੜੇ ਪੰਜ ਕੁੰਡੇ ਆਪਾਂ ਸਿੱਧੇ ਬਣਾ ਰਹੇ ਸੀ ਉਹ ਫਿਰ ਸਿੱਧੇ ਬਣਨਗੇ। ਤਿੰਨ, ਚਾਰ, ਪੰਜ। ਹੁਣ ਇੱਥੇ ਆਪਾਂ ਇੱਕ ਕੁੰਡਾ ਪਹਿਲਾਂ ਸਿੱਧਾ ਬਣਾ ਲਿਆ, ਫਿਰ ਜਾਲੀ ਪਾਈ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਈ, ਫਿਰ ਇੱਕ ਕੁੰਡਾ ਸਿੱਧਾ। ਹੁਣ ਪੰਜ ਕੁੰਡੇ ਜਿਹੜੇ ਆਪਾਂ ਉਹ ਪੂਰੇ ਸਿੱਧੇ ਬਣਾ ਲੈਣੇ, ਫਿਰ ਜਿਹੜੇ ਆਪਾਂ ਸਿੰਪਲ ਬਣਾ ਰਹੇ ਸੀ, ਲਾਸਟ ਵਾਲਾ ਕੁੰਡਾ ਵੀ ਸਿੱਧਾ। ਹੁਣ ਆ ਗਏ ਹਾਂ ਡਿਜ਼ਾਈਨ ਦੀ ਅੱਠਵੀਂ ਸਿਲਾਈ ਤੇ, ਸੌਰੀ, ਅੱਠਵੀਂ ਸਿਲਾਈ ਜਿਹੜੀ ਆ ਉਹ ਆਪਾਂ ਪੂਰੀ ਉਲਟੀ ਉਲਟੀ ਬਣਾ ਲੈਣੀ ਹੈ।
ਲੇਡੀਜ਼ ਕੋਟੀ ਤੇ ਆਪਾਂ ਜਾਲੀ ਵਾਲੇ ਡਿਜ਼ਾਈਨ ਪਾਈਏ ਤੇ ਬਹੁਤ ਸੋਹਣੇ ਲੱਗਦੇ ਨੇ। ਜੈਂਟਸ ਕੋਟੀ ਤੇ ਜਾਲੀ ਵਾਲੇ ਡਿਜ਼ਾਈਨ ਜਿਹੜੇ ਉਹ ਨਹੀਂ ਪੈਂਦੇ। ਲੇਡੀਜ਼ ਕੋਟੀ ਤੇ, jacket ਤੇ ਜਾਂ ਬੱਚਿਆਂ ਦੀ ਫਰੋਕ ਤੇ, ਟੌਪ ਤੇ ਆਪਾਂ ਜਾਲੀ ਵਾਲੇ ਡਿਜ਼ਾਈਨ ਜੇ ਪਾਵਾਂਗੇ ਤੇ ਬਹੁਤ ਹੀ ਪਿਆਰੇ sweater ਬਣ ਕੇ ਸਾਡੀ ਆਉਂਦੀ ਹੈ। ਤੇ ਜੈਂਟਸ ਕੋਟੀ ਤੇ ਆਪਾਂ ਬਿਨਾਂ ਜਾਲੀ ਤੋਂ ਡਿਜ਼ਾਈਨ ਪਾਈਏ ਤੇ ਫਿਰ ਸੋਹਣੀ ਲੱਗਦੀ ਆ। ਹੁਣ ਅੱਠ ਸਲਾਈਆਂ ਆਪਾਂ ਬਣਾ ਲਈਆਂ ਨੇ। ਅੱਠ ਸਲਾਈਆਂ ਬਣਾਉਣ ਤੋਂ ਬਾਅਦ ਡਿਜ਼ਾਈਨ ਵੇਖੋ ਇਸ ਤਰ੍ਹਾਂ ਬਣਦਾ ਹੈ। ਬਹੁਤ ਹੀ ਪਿਆਰਾ ਫਲਾਵਰਾਂ ਜਿਹਾ ਵਾਲਾ ਡਿਜ਼ਾਈਨ ਬਣਦਾ ਹੈ। ਇਸੇ ਤਰ੍ਹਾਂ ਹੀ ਆਪਾਂ ਅੱਗੇ ਤੋਂ ਅੱਗੇ ਹੁਣ ਫਿਰ ਆਪਾਂ ਇਹ ਵਾਲੇ ਕੁੰਡਿਆਂ ਤੇ ਡਿਜ਼ਾਈਨ ਬਣਾਉਣਾ ਹੈ ਤੇ ਇਹ ਵਾਲੇ ਕੁੰਡਿਆਂ ਤੇ ਡਿਜ਼ਾਈਨ ਬਣਾਉਣਾ। ਇਹ ਵਾਲੇ ਪੰਜ ਕੁੰਡੇ ਹੁਣ ਸਿੰਪਲ ਬਣਨਗੇ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਜਦੋਂ ਆਪਾਂ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਇਸ ਤਰੀਕੇ ਦੇ ਨਾਲ ਬਣ ਕੇ ਆਏਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤੇ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।